ਤੂੰ ਕੀ ਸਮਝਦਾ ਸੀ? ਉਹ ਜੇ ਤੂੰ ਜੱਟ ਆ ਤਾਂ ਮਜਬੀ ਘੱਟ ਆ? ਦੱਸ, ਜੇ ਤੂੰ ਜੱਟ ਆ ਤਾਂ ਮਜਬੀ ਘੱਟ ਨਹੀਂ।
ਇਹ ਕੌਮ ਦੇ
ਇਹ ਉਹਨਾਂ Majhabi Sikh ਸਮਾਜ ਦੇ, ਐਸਸੀ ਸਮਾਜ ਦੇ ਨੌਜਵਾਨਾਂ ਨੂੰ ਇੱਕ ਮਿਸਾਲ ਆ ਵੀ ਉਹਨੂੰ ਪ੍ਰਮਾਤਮਾ ਨੇ ਐਦਾਂ ਦੀਆਂ ਲੱਤਾਂ ਦਿੱਤੀਆਂ, ਉਹ ਫਿਰ ਵੀ ਆ ਗਿਆ।
ਜਿਗਰਾ ਵੱਡਾ।
ਓਏ ਸ਼ਰਮ ਨਾਲ ਨੱਕ ਡੁੱਬ ਕੇ ਮਰ ਜਾਓ ਤੁਸੀਂ। ਓਏ ਤੁਹਾਨੂੰ ਰੱਬ ਨੇ ਹੱਥ ਦਿੱਤੇ, ਬਾਹਾਂ ਦਿੱਤੀਆਂ ਤੇ ਤੁਸੀਂ ਫਿਰ ਵੀ ਨਹੀਂ ਆਉਂਦੇ, ਤੁਸੀਂ ਫਿਰ ਇਕੱਠੇ ਨਹੀਂ ਹੁੰਦੇ। ਕਿ ਗੜ੍ਹੀ ਸਾਹਿਬ ਨੇ ਗੜਕ ਕੇ ਕਿਹਾ ਕਿ ਆਉਣ ਵਾਲੇ 72 ਘੰਟਿਆਂ ਦੇ ਵਿੱਚ ਵਿੱਚ ਜੇਕਰ ਸਰਪੰਚ ਤੋਂ ਲੈ ਕੇ ਬਾਕੀ ਦੋਸ਼ੀ ਇਹਨਾਂ ਨੇ ਗ੍ਰਿਫਤਾਰ ਕਰਕੇ ਜੇਲ੍ਹ 'ਚ ਨਾ ਘੱਲੇ ਤਾਂ
ਜਿਵੇਂ ਜਿਵੇਂ ਪੰਜਾਬ ਦੇ ਵਿੱਚ ਇਹ ਗੱਲ ਫੈਲ ਰਹੀ ਹੈ ਜੰਗਲ ਦੀ ਅੱਗ ਵਾਂਗੂ, ਤਿਵੇਂ ਤਿਵੇਂ ਲੋਕ ਇਕੱਤਰ ਹੋ ਰਹੇ ਨੇ ਔਰ ਮਸਲਾ ਬੜਾ ਗੰਭੀਰ ਬਣ ਗਿਆ। ਤੁਹਾਨੂੰ ਸਾਂਭਣਾ ਔਖਾ ਹੋ ਜਾਣਾ ਜੇ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਕਰਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟੋ ਜੀ।
ਜਸਬੀਰ ਸਿੰਘ ਗੜ੍ਹੀ ਰੱਖਦਾ ਏ ਤੜੀ ਤੇ ਵੈਰੀਆਂ ਦੀ ਭੰਨਦਾ ਏ ਤੜੀ।
ਚਲ ਗਏ ਆ। ਉਹ ਸਾਡੇ ਕੋਲ ਵੀ ਗਈ ਵੀਡੀਓ ਤੇ ਮਹਾਂਪੁਰਸ਼ਾਂ ਨੇ ਸਾਡੀ ਡਿਊਟੀ ਲਾਈ ਵੀ ਇਹ ਜਿਹੜਾ ਵਾ ਸਾਡੇ ਸਮਾਜ ਦੇ ਨਾਲ ਜਿਹੜਾ ਵਾ ਉਹ ਸ਼ਬਦ ਜਿਹੜੇ ਆ ਤੁਸੀਂ ਸੁਣੇ ਹੋਣੇ ਆ ਮੇਰੇ ਹਿਸਾਬ ਨਾਲ, ਕਿਉਂਕਿ ਬਾਰ-ਬਾਰ ਬੋਲਣ ਦਾ ਨਹੀਂ ਆਪਣਾ ਨਹੀਂ ਮਨ ਕਰਦਾ, ਕਿਉਂਕਿ ਉਹਨਾਂ ਤੇ ਸਾਡੇ ਹਿਰਦੇ ਨੂੰ ਨਾ ਠੇਸ ਪਹੁੰਚਾਈ ਆ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਆਏ ਦਿਨ ਤੁਸੀਂ ਦੇਖਦੇ ਹੋ ਫੇਸਬੁੱਕ ਉੱਤੇ ਜਾਂ ਇੰਸਟਾਗ੍ਰਾਮ ਉੱਤੇ ਜਾਂ ਹੋਰ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਦੇ ਚੈਨਲ ਨੇ, ਉਹਨਾਂ ਉੱਤੇ ਕੁਝ ਜਿਹੜੇ ਜਾਤ ਹੰਕਾਰੇ ਲੋਕ ਨੇ, ਉਹਨਾਂ ਵੱਲੋਂ ਜਿਹੜਾ ਐਸਸੀ ਭਾਈਚਾਰੇ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ। ਪਰ ਕੁਝ ਦਿਨ ਪਹਿਲਾਂ ਹੀ ਜਿਹੜਾ ਹਲਕਾ ਰਾਜਾ ਸਾਂਸੀ ਦੇ ਪਿੰਡ ਸਾਰੰਗੜਾ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਇੱਕ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਵੀਰ ਨੂੰ ਜਿਹੜਾ ਉਹ ਫੋਨ ਦੇ ਉੱਤੇ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਐਸਸੀ ਭਾਈਚਾਰੇ ਦੇ ਵਿੱਚ ਵੱਡਾ ਰੋਸ ਪਾਇਆ ਜਾਂਦਾ ਹੈ ਔਰ ਉਸ ਰੋਸ ਤੋਂ ਬਾਅਦ ਉਹਦਾ ਅਸਰ ਹੁੰਦਾ ਹੈ ਕਿ ਜਿਹੜੇ ਉਹ ਲੋਕ ਸਨ, ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਪਰ ਅੱਜ ਉਸ ਹਲਕੇ ਦੇ ਵਿੱਚ ਮੌਕੇ ਤੇ ਪਹੁੰਚੇ ਨੇ ਸੰਤ ਸਿਪਾਹੀ ਸੁਸਾਇਟੀ ਦੇ ਪ੍ਰਧਾਨ ਭਾਈ ਦਵਿੰਦਰ ਸਿੰਘ ਖਾਲਸਾ ਜੀ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਖਾਲਸਾ ਜੀ, ਕੀ ਹੈ ਪੂਰਾ ਮਾਮਲਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਵੀਰ ਇੱਜ਼ਤਾਂ ਤੋਂ ਬੇਪਤ ਕਰਨ ਦਾ ਹੈ। ਇਹ ਪਹਿਲਾ ਕੇਸ ਨਹੀਂ ਪੰਜਾਬ ਦੇ ਵਿੱਚ ਵੀ ਸਾਨੂੰ ਹੈਰਾਨਗੀ ਹੋਈ ਹੈ। ਖੁਸ਼ੀ ਇਸ ਗੱਲ ਦੀ ਹੈ ਕਿ ਸਾਡਾ ਸਮਾਜ ਹੁਣ ਪੱਬਾਂ ਭਾਰ ਹੋ ਗਿਆ ਧੰਨਵਾਦ ਇਹ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਭੈਣ ਭਰਾ ਇੱਥੇ ਪਹੁੰਚੇ ਆ ਨਾ, ਇਹ ਇਹਨਾਂ ਨੂੰ ਲੇਟ ਥੋੜਾ ਪਤਾ ਲੱਗਾ, ਇਹਨਾਂ ਨੂੰ ਪਹਿਲਾਂ ਆ ਜਾਣਾ ਚਾਹੀਦਾ ਸੀ।
ਜੀ।
ਰੌਲਾ ਇਦਾਂ ਕਿ ਇਹਨਾਂ ਲੋਕਾਂ ਦੀਆਂ ਪਿੰਡਾਂ ਦੇ ਵਿੱਚ 85% ਵੋਟਾਂ ਹੈ ਸਮਾਜ ਨੂੰ ਬਹੁਤ ਵੱਡੀ ਦੇਣ ਆ ਐਸਸੀ ਭਾਈਚਾਰੇ ਦੀ, ਧਾਰਮਿਕ ਲੈਵਲ ਤੇ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਆ।
ਜੀ।
ਪਰ ਇਹਨਾਂ ਦੀਆਂ ਵੋਟਾਂ ਲੈ ਕੇ ਇਹਨਾਂ ਦੇ ਘਰਾਂ ਦੇ ਵਿੱਚੋਂ ਹੀ ਖਾ ਕੇ ਬਾਅਦ ਵਿੱਚ ਇਹਨਾਂ ਨੂੰ ਅੱਖਾਂ ਵਿਖਾਉਂਦੇ ਨੇ 5% ਲੋਕ ਸਿਰਫ ਠੀਕ ਹੈ।
ਜੀ।
ਇਹ ਉਹਨਾਂ ਵਿੱਚੋਂ ਇੱਕ ਉਹ ਸਰਪੰਚ ਸੀ ਜਿਹਨੇ ਜਾਤ ਦੇ ਹੰਕਾਰ ਦੇ ਵਿੱਚ ਉਹ ਲਫ਼ਜ਼ ਵਰਤੇ ਜਿਹੜੇ ਖਾਸ ਕਰਕੇ ਇੱਕ ਜਿਹੜਾ ਚੁਣਿਆ ਨੁਮਾਇੰਦਾ ਨੂੰ ਵਰਤਣੇ ਨਹੀਂ ਚਾਹੀਦੇ, ਚਾਹੇ ਉਹ ਧਾਰਮਿਕ ਲੈਵਲ ਦਾ, ਚਾਹੇ ਸਮਾਜਿਕ, ਚਾਹੇ ਰਾਜਨੀਤਿਕ ਲੈਵਲ ਦਾ। ਉਹਨੇ ਇੱਥੋਂ ਤੱਕ ਕਿਹਾ ਕਿ ਤੁਹਾਨੂੰ ਤੇ ਮੈਂ ਪੈਰ ਦੀ ਜੁੱਤੀ ਸਮਝਦਾ ਤੇ ਮਿੱਤਰਾ, ਇੱਕ ਗੱਲ ਸੁਣ ਲੈ ਸ਼ੁੱਧ ਪੰਜਾਬੀ 'ਚ, ਤੂੰ ਪਤਾ ਨਹੀਂ ਆ ਵੀ ਸ਼ੁੱਧ ਮਤਲਬ ਸਮਝਦਾ ਪੈਰ ਦੀ ਜੁੱਤੀ ਕਿਹੜੀ ਜੁੱਤੀ ਆ।
ਜੀ।
ਸਾਡੀਆਂ ਜੁੱਤੀਆਂ ਤਿਆਰ ਬਰ ਤਿਆਰ ਆ ਕਿ ਇੱਕ ਪਿਓ ਦਾ ਤੇ ਆ ਸਾਹਮਣੇ, ਆ ਸਾਹਮਣੇ।
ਗੱਜ ਕੇ ਜੈਕਾਰੇ ਜਾਵੇ
ਤੂੰ ਕੀ ਸਮਝਦਾ ਸੀ ਉਹ ਜੇ ਤੂੰ ਜੱਟ ਆ ਤਾਂ ਮਜਬੀ ਘੱਟ ਆ? ਦੱਸ, ਜੇ ਤੂੰ ਜੱਟ ਆ ਤਾਂ ਮਜਬੀ ਘੱਟ ਨਹੀਂ। ਹਾਲਾਂਕਿ ਇਹ ਸਾਰੇ ਜੱਟ ਬਰਾਦਰੀ ਨਾਲ ਲੈ ਕੇ ਚੱਲਣ, ਤੂੰ ਪਿੰਡ ਸਰਾਂਗੜੇ ਦੇ ਸਾਰੇ ਜ਼ਿਮੀਂਦਾਰਾਂ ਦਾ ਸਿਰ ਨੀਵਾਂ ਕਰਤਾ ਮੇਰੇ ਵੀਰ। ਤੇਰੀ ਇੱਕ ਕਰਤੂਤ ਕਰਕੇ ਸਾਰੇ ਪੂਰੇ ਵਰਲਡ ਦੇ ਵਿੱਚ ਸਰਾਂਗੜਾ ਪਿੰਡ ਜਿਹੜਾ ਮਸ਼ਹੂਰ ਹੋ ਗਿਆ, ਤੇਰੀ ਇੱਕ ਗੰਦੀ ਕਰਤੂਤ ਕਰਕੇ। ਤੇ ਜੇ ਤੈਨੂੰ ਆਪਣੀ ਬੜਕ ਸੀ ਨਾ, ਤੂੰ ਉਦੋਂ ਕਹਿੰਦਾ ਸੀ ਨਿਕਲ ਬਾਹਰ, ਨਿਕਲ ਬਾਹਰ, ਧੀਆਂ ਭੈਣਾਂ ਨੂੰ ਤੂੰ ਧਮਕੀਆਂ ਦਿੰਦਾ ਸੀ। ਅੱਜ ਪੂਰਾ ਸਮਾਜ, ਸਾਡੇ ਸਮਾਜ ਦੇ ਧੀਆਂ ਭੈਣਾਂ ਦੇ ਆਹ ਗੱਭਰੂ ਸ਼ੇਰ ਜਵਾਨ ਆਏ ਆ, ਇੱਕ ਪਿਓ ਦਾ ਤੇ ਆ ਬਾਹਰ ਫਿਰ ਹੁਣ ਕੱਟੀ ਕੱਟਾ ਕੱਢ ਕੇ ਵੇਖੀਏ। ਆ ਜਿੰਨੇ ਹਥਿਆਰ ਲਿਆਉਣਾ ਲਿਆ ਯਾਰ, ਤੂੰ ਸਾਡੇ ਮਾਰ ਹਿੱਕ ਦੇ ਵਿੱਚ ਮਾਰ, ਇਧਰ ਆਪਾਂ ਆਏ ਆ ਵੇਖਣੇ ਤੇਰੇ ਕੋਲ ਕਿੰਨੇ ਕੁ ਹਥਿਆਰ ਆ। ਕਾਕਾ, ਤੇਰੀਆਂ ਗੋਲੀਆਂ ਖਤਮ ਹੋ ਜਾਣੀਆਂ, ਮਜਬੀਆਂ ਦੀਆਂ ਛਾਤੀਆਂ ਨਹੀਂ ਉਹ ਪੱਕਾ ਖਤਮ ਹੈ, ਗੱਲ ਮੇਰੀ ਯਾਦ ਰੱਖ ਲਈ। ਇਸ ਕਰਕੇ ਇਹ ਹੁਣ ਮੇਰੇ ਵੀਰ, ਇਹ ਜੰਗ ਜਿਹੜੀ ਆ ਤੁਸੀਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਾਤੀ ਸੂਚਕ ਸ਼ਬਦਾਂ ਦੀ ਸ਼ੁਰੂ ਕਰ ਲਈ ਆ ਨਾ, ਤੇ ਤੁਸੀਂ ਲੋਕਾਂ ਨੇ ਇਹ ਗੰਦ ਜਿਹੜਾ ਪਾਉਣਾ ਸ਼ੁਰੂ ਕਰਤਾ ਕੁਝ ਕੁ ਬੰਦਿਆਂ ਨੇ, ਇਹ ਉਹਨਾਂ ਲੋਕਾਂ ਨੂੰ ਚੇਤਾਵਨੀ ਆ ਵੀ ਮਿੱਤਰਾ ਹੁਣ ਅਸੀਂ ਤੁਹਾਨੂੰ ਜਵਾਬ ਕਮੈਂਟਾਂ ਵਿੱਚ ਨਹੀਂ ਦੇਣਾ। ਇੱਕ ਪਿਓ ਦੇ ਉਹ ਤੇ ਸਾਹਮਣੇ ਆਓ, ਤੇ ਜੇ ਕਮੈਂਟ ਕੀਤਾ ਵਾ ਤੁਹਾਡਾ ਹੀ ਵੈਰੀਫਾਈ ਕਰ ਲਿਆ, ਤੁਹਾਡੇ ਘਰਾਂ ਚ ਆਣ ਕੇ ਤੁਹਾਡੀਆਂ ਨਾਸਾਂ ਬੰਦ ਕਰਾਂਗੇ। ਇੱਕ Majhabi Sikh ਦਾ ਵਾਅਦਾ ਤੁਹਾਡੇ ਨਾਲ ਗੱਲ। ਯਾਰ ਅਸੀਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਦੀ ਮਿਸਾਲ ਦਿੰਦੇ ਆ ਕਿ ਨਹੀਂ ਯਾਰ, ਇਹ ਅੱਗ ਬਹੁਤ ਗੰਦੀ ਆ, ਇਹਨੇ ਸਾਡੇ ਘਰਾਂ ਦੇ ਚੁੱਲ੍ਹੇ ਤਬਾਹ ਕਰਕੇ ਲੈ ਜਾਣੇ ਆ। ਇੱਕ ਝੰਡੇ ਥੱਲੇ ਇਕੱਠੇ ਹੋਈਏ। ਤੁਸੀਂ ਪਿੰਡਾਂ 'ਚ ਗੁਰਦੁਆਰੇ ਵੱਖ ਕੀਤੇ, ਆਪਾਂ ਤਾਂ ਚੁੱਪ ਕਰ ਰਹੇ ਯਾਰ। ਤੁਸੀਂ ਪਿੰਡਾਂ 'ਚ ਮੜੀਆਂ ਵੱਖ ਕਰਤੀਆਂ, ਅਸੀਂ ਤਾਂ ਚੁੱਪ ਕਰ ਰਹੇ। ਤੁਸੀਂ ਸਾਡੇ ਬਰਤਨ ਵੱਖ ਕਰਤੇ, ਆਪਾਂ ਤਾਂ ਚੁੱਪ ਕਰ ਰਹੇ। ਹੁਣ ਕੀ ਲੈਣਾ ਚਾਹੁੰਦੇ ਹੋ ਤੁਸੀਂ? ਹੁਣ ਤੁਸੀਂ ਕੀ ਲੈਣਾ ਚਾਹੁੰਦੇ ਹੋ? ਤੁਸੀਂ ਦੱਸ ਦਿਓ ਵਿਹੜੇ ਵਾਲੇ, ਤੁਸੀਂ ਦੱਸ ਦਿਓ ਸਾਨੂੰ ਹੋਰ ਪਤਾ ਨਹੀਂ ਕਿ ਠੱਠੀਆਂ ਵਾਲੇ, ਆਪਣੀਆਂ ਠੱਠੀਆਂ ਬਾਰੇ ਪਿਛੋਕੜ ਝਾਤ ਮਾਰੋ ਮੇਰੇ ਵੀਰ, ਗੁੱਜਰਾਂ ਨਾਲੋਂ ਜ਼ਿਆਦਾ ਮੰਦਾ ਹਾਲ ਆ ਤੁਹਾਡਾ।
ਠੱਠੀਆਂ ਵਾਲੇ ਦੱਸਦੇ ਸਰ।
ਉਹ ਤੁਹਾਨੂੰ ਤਾਂ ਹੁਣ ਭਈਏ ਨਹੀਂ ਮੂੰਹ ਲਾਉਣ ਡੇ ਮੇਰੇ ਵੀਰ।
ਤੁਰੇ ਫਿਰਦੇ ਉਦਾਂ ਦਾ ਨਾਲ ਹੀ।
ਹੈਂ। ਸੋ ਐਜ ਏ ਗੁਰਸਿੱਖ ਇਹ ਲਫ਼ਜ਼ ਮੈਨੂੰ ਕਈ ਕਹਿਣੇ ਨਹੀਂ ਚਾਹੀਦੇ, ਪਰ ਮਨ ਦਾ ਰੋਸ, ਹੁਣ ਕੀ ਕਰੀਏ ਬਾਬਾ ਜੀ, ਕੀ ਕਰੀਏ ਹੁਣ ਸਾਡੇ ਲੋਕਾਂ ਨੂੰ। ਔਰ ਮੈਂ ਇੱਕ ਗੱਲ ਸਾਰੇ ਅਸੀਂ ਸਮਾਜ ਨੂੰ ਕਹਿਣਾ, ਤੁਸੀਂ ਆਪਸ ਦੇ ਵਿੱਚ ਗੁੱਥੋ ਗੁੱਥੀ ਹੋਣ ਡੇ ਹੋ, ਵਰਤਣੇ ਤੁਹਾਨੂੰ ਉਹੀ ਸ਼ਬਦ ਇਹਨਾਂ ਨੇ ਜਿਹੜਾ ਜਾਤੀ ਸੂਚਕ ਜਿਹਦੇ ਦਾ ਪਰਚਾ ਕਰਾਉਣ ਆਏ ਆ। ਸੋ ਅੱਜ ਅਸੀਂ ਸਾਰੇ ਭੈਣ ਭਰਾ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਹੋਈਆਂ ਆਪਾਂ ਨਾਲ ਇੱਥੇ ਰਲ ਕੇ, ਔਰ ਪਰਚਾ ਤੇ ਹੋ ਚੁੱਕਾ, ਉਸ ਗੰਦੇ ਇਨਸਾਨ ਦੇ ਉੱਪਰ ਪਰਚਾ ਦਰਜ ਹੋ ਚੁੱਕਾ, ਲੇਕਿਨ ਇਹ ਪ੍ਰਸ਼ਾਸਨ ਨੇ ਸਿਰਫ ਤੇ ਸਿਰਫ ਸਾਡੇ ਰੋਹ ਨੂੰ ਸ਼ਾਂਤ ਕਰਨ ਵਾਸਤੇ ਇੱਕ ਲੋਲੀਪੌਪ ਦੇ ਦਿੱਤਾ ਕਿ ਚੁੱਪ ਕਰ ਜਾਣਗੇ, ਪਰ ਇੱਥੇ ਗੱਲ ਖਤਮ ਨਹੀਂ ਹੁੰਦੀ। ਉਹਨੇ ਬੜਕ ਮਾਰੀ ਆ, ਆਪਾਂ ਕਾਰਵਾਈ ਕਰਾ ਕੇ ਗਏ। ਹੁਣ ਜਦ ਤੱਕ ਉਹਨੂੰ ਅਰੈਸਟ ਨਹੀਂ ਕਰਦੇ ਤਦ ਤੱਕ ਇਹ ਸਾਡੇ ਭੈਣ ਭਰਾ ਇੱਥੇ ਬੈਠੇ ਹੀ ਆ, ਫੌਜਾਂ ਹੋਰ ਵੀ ਆ ਰਹੀਆਂ ਨੇ। ਹਾਂ, ਉਹਨਾਂ ਦੇ ਕੋਈ ਹੈਗਾ ਵਾ ਕੋਈ ਮੇਰੇ ਖਿਆਲ ਦੇ ਨਾਲ ਕੋਈ ਉਹਨਾਂ ਦੇ ਦਿਮਾਗ 'ਚ ਕੋਈ ਵਹਿਮ ਤੇ ਮੇਰੇ ਵੀਰਾਂ ਨੇ ਕੱਢ ਲੈਣਾ। ਮੈਂ ਕੱਲ ਪਰਸੋਂ ਕਿਸੇ ਵੀਰ ਨੂੰ ਫੋਨ ਕੀਤਾ ਸੀ ਜਿਹੜਾ ਧਮਕੀਆਂ ਦਿੰਦਾ ਸੀ, ਉਹਨੇ ਨਕਲੀ ਸਰਪੰਚ ਬਣ ਕੇ ਮੇਰੇ ਨਾਲ ਗੱਲ ਕੀਤੀ, ਮੈਨੂੰ ਹੁਣ ਦੱਸਿਆ ਪਿੰਡ ਦੇ ਵੀਰਾਂ ਨੇ ਵੀ ਉਹ ਬੰਦਾ ਹੀ ਹੈ ਨਹੀਂ।
ਬਿਲਕੁਲ
ਦੱਸੋ ਇੱਥੇ ਤੱਕ ਗਿਰ ਗਏ ਯਾਰ ਇਹ।
ਹੋਰ ਆਪਾਂ ਦੱਸੋ ਕੀ ਕਰੀਏ? ਸੋ ਇਸ ਕਰਕੇ ਐਸਸੀ ਸਮਾਜ ਹੁਣ ਪੱਬਾਂ ਭਾਰ ਹੋ ਗਿਆ। ਹੁਣ ਤੇ ਮੇਰੇ ਮਿੱਤਰ ਪਿਆਰਿਓ, ਸਾਰਿਆਂ ਨੇ ਆਪਣੇ ਛਿੱਤਰ ਵੀ ਨਵੇਂ ਲੈ ਲਏ ਆ ਤੇ ਹੁਣ ਜਿਹਦੇ ਵੀ ਮੂੰਹ ਤੇ ਵੱਜਣੇ ਆ ਨਾ, ਤੇ ਫਿਰ ਤੁਹਾਡੇ ਕੋਲ ਸਹਿ ਨਹੀਂ ਜਾਣੀ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਗੁਰਸਿੱਖੀ ਵਾਲੇ ਦਾਇਰੇ ਚ ਆਓ ਤੇ ਸਾਨੂੰ ਵੀ ਜੀਓ ਤੇ ਸਾਨੂੰ ਵੀ ਜੀਣ ਦਿਓ ਤੇ ਆਪ ਵੀ ਜੀਓ ਮੇਰੇ ਵੀਰ। ਤੁਸੀਂ ਜਦੋਂ ਕੋਈ ਰਾਜਨੀਤਿਕ ਧਿਰ ਖੜੀ ਹੁੰਦੀ ਨਾ, ਉਹਨਾਂ ਨੇ ਸਾਡੇ ਇੱਕ ਇੱਕ ਸਮਾਜ ਦਾ ਨਾ ਆਪੋ ਆਪਣਾ ਰਾਹ ਤੋਤਾ ਚੁੱਕ ਲੈਂਦੇ ਆ। ਉਹ ਰਾਹ ਤੋਤਾ ਜਦੋਂ ਆਪਣੇ ਅੰਡਰ ਕਰ ਲੈਂਦੇ ਆ ਨਾ, ਤੇ ਫਿਰ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਜਿਹੜੀ ਨਾ ਉਹ ਚੋਗਾ ਪਾ ਕੇ ਦਿਖਾਉਂਦੇ, ਉਹਨਾਂ ਦੇ ਜ਼ਬਾਨਾਂ ਨੂੰ ਨਾ ਕਿਤੇ ਨਾ ਕਿਤੇ ਉਹ ਵਲ ਪਾ ਦਿੰਦੇ ਆ ਵੀ ਉਹ ਸਮਾਜ ਵਾਸਤੇ ਤੂੰ ਬੋਲਣਾ ਨਹੀਂ ਆ, ਸਿਰਫ ਤੂੰ ਆਪਣਾ ਢਿੱਡ ਵੱਡਾ ਕਰਨਾ, ਆਪਣੀਆਂ ਕੋਠੀਆਂ ਵੱਡੀਆਂ ਕਰਨੀਆਂ, ਆਪਣੀਆਂ ਪੁਸ਼ਤਾਂ ਵੱਡੀਆਂ ਕਰਨੀਆਂ, ਸਮਾਜ ਨੂੰ ਤੂੰ ਕੁਝ ਨਹੀਂ ਦੇਣਾ, ਸਮਾਜ ਨਾਲ ਸਿਰਫ ਵੋਟਾਂ ਲੈਣੀਆਂ। ਸਮਾਜ ਉਦੋਂ ਚੇਤੇ ਆਉਂਦਾ ਜਦੋਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਮਾਵਾਂ ਭੈਣਾਂ ਦੀਆਂ ਗਾਲਾਂ ਪੈਂਦੀਆਂ ਨਾ, ਫਿਰ ਕਹਿੰਦਾ ਜੀ ਮੈਂ Majhabi Sikh ਸਮਾਜ ਦਾ, ਮੈਂ ਐਸਸੀ ਸਮਾਜ ਦਾ। ਉਦੋਂ ਤੁਹਾਨੂੰ ਮਾਮਿਓ ਐਸਸੀ ਸਮਾਜ ਚੇਤਾ ਆ ਜਾਂਦਾ ਜਦੋਂ ਤੁਹਾਡੇ ਛਿੱਤਰ ਪੈਂਦੇ ਤੁਹਾਡੇ। ਤੁਸੀਂ ਕੀਤਾ ਕੀ ਐਸਸੀ ਸਮਾਜ ਵਾਸਤੇ? ਮੈਂ ਹੁਣ ਗੱਲ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਮਿੱਤਰਾ ਤੁਹਾਡੇ ਆ ਗੰਜੇ ਮੰਜੇ ਜੇ ਆਣ ਕੇ ਤੁਹਾਡੇ ਜਿਹੜੇ ਆ ਸਾਡੀਆਂ ਧੀਆਂ ਭੈਣਾਂ ਨੂੰ ਵਰਗਲਾਉਣ ਡੇ ਆ, ਸਾਡੇ ਖਿਲਾਫ ਖੜਾ ਕਰਨ ਡੇ ਆ, ਇਹ ਮਤ ਸੋਚੋ ਤੁਸੀਂ, ਇਹ ਪੰਜਾਬ ਦਾ ਜਿਹੜਾ ਆ ਕੁੰਡਲੀਆ ਸੱਪ ਬੈਠਾ ਨਾ ਖਾਲਸਾ, ਇਹਨੇ ਤੇ ਨਾਦਰ ਸ਼ਾਹ ਵਰਗਿਆਂ ਦੇ ਨੱਕ ਮੋੜ ਤੇ ਤੂੰ ਕਿਹੜੀ ਖੇਤ ਦੀ ਮੂਲੀ ਆ? ਮੇਰੇ ਵੀਰ ਗੱਲ ਯਾਦ ਰੱਖ। ਚਾਰ ਕੁ ਤੇਰੇ ਧੜੇ ਦੇ ਵਿੱਚ ਸਾਡੀਆਂ
ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਚੁਣਿੰਦਾ ਚੁਣਿੰਦਾ ਭੈਣਾਂ ਸਾਡੀਆਂ ਚਾਰ ਕੁ ਆਪਣੇ ਧੜੇ ਚ ਮਿਲਾ ਕੇ ਤੂੰ ਉਹਨਾਂ ਨੂੰ ਵਰਗਲਾਣ ਡਿਆ ਵਾ। ਇਹ ਮਤ ਸੋਚ, ਇਹ ਮਾਈ ਭਾਗੋ ਦੀਆਂ ਵਾਰਸਾਂ ਵਾ, ਜਿੱਦਣ ਕਿਤੇ ਤਲਵਾਰ ਲੈ ਕੇ ਤੇਰੇ ਸਾਹਮਣੇ ਆ ਗਈ ਨਾ, ਤੇਰੇ ਗੰਜਿਆਂ ਨੂੰ ਭੱਜਦੇ ਨੂੰ ਟਾਈਮ ਨਹੀਂ ਲੱਗਣਾ, ਮੇਰੀ ਗੱਲ ਯਾਦ ਰੱਖ ਲਈਂ। ਇਸ ਕਰਕੇ ਮੇਰੇ ਵੀਰ ਹੁਣ ਐਸਸੀ ਸਮਾਜ ਜਿਹੜਾ ਜਾਗ ਚੁੱਕਾ ਹੈ। ਧੰਨਵਾਦ ਕਰਦਾ ਮੈਂ ਕਿ ਇਹੀ ਕੰਮ ਆ, ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਐਸਸੀ ਸਮਾਜ ਦੇ ਚਰਨਾਂ ਦੇ ਮੂਹਰੇ, ਨੌਜਵਾਨਾਂ ਦੇ ਮੂਹਰੇ। ਮਿੱਤਰੋ, ਸਭ ਤੋਂ ਪਹਿਲਾਂ ਤੇ ਇਹ ਆ ਵੀ ਜਦੋਂ ਤੁਹਾਨੂੰ ਟਰੋਲ ਕਰਦੇ ਆ ਨਾ, ਆਪਣੇ ਮੂੰਹ ਦੇ ਉੱਪਰ ਗੁਰੂ ਦੀਆਂ ਬਖਸ਼ੀਆਂ ਦਾੜ੍ਹੀਆਂ, ਕੰਨਾਂ ਦੇ ਵਿੱਚ ਨੱਤੀਆਂ ਲਾਹ ਦਿਓ, ਲੌਕਟ ਲਾਹ ਦਿਓ ਜਿਹੜੇ ਵੰਨ ਸਵੰਨੇ ਪਾਈ ਫਿਰਦੇ ਹੋ, ਤੇ ਸਿਰਾਂ ਦੇ ਉੱਪਰ ਕੇਸਰੀ ਦਸਤਾਰਾਂ ਸਜਾ ਲਓ ਤੇ ਸਜਾ ਕੇ ਉਸ ਗੁਰੂ ਦੇ ਬਣ ਜਾਓ। ਜਿੱਦਣ ਉਸ ਗੁਰੂ ਦੇ ਬਣ ਗਏ ਤਾਂ ਤੁਹਾਡਾ ਸਾਰੀ ਦੁਨੀਆ ਬਣ ਜਾਣੀ, ਕਿਉਂਕਿ ਅਸਲੀ ਗੁਰੂ ਦੇ ਵਾਰਸ ਤੁਸੀਂ ਹੋ। ਤੁਹਾਡੀ ਤਾਂ ਝੋਲੀ ਵਿੱਚ ਕਲਗੀ ਤੋੜਾ ਦੇ ਕੇ ਗਏ ਆ, ਅਸਲੀ ਸਿੱਖੀ ਦੇ ਵਾਰਸ ਤੁਸੀਂ ਹੋ। ਇਹਨਾਂ ਨੂੰ ਮਾਮਿਆਂ ਨੂੰ ਲਾਹੋ ਥੱਲੇ ਤਖਤਾਂ ਤੋਂ ਫੜ ਫੜ ਕੇ, ਧੌਣਾਂ ਤੋਂ ਫੜ ਫੜ ਕੇ, ਤੇ ਆਪ ਅੱਗੇ ਹੋ, ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਮੇਰੇ ਵੀਰ। ਜਥੇਦਾਰ ਹੋ ਕੇ ਸੁਖਬੀਰ ਸਿੰਘ ਹੋਣਾਂ ਦਾ ਉਹਨਾਂ ਦੇ ਵਿੱਚ ਪਾਰਟੀ 'ਚ ਰਹਿ ਕੇ ਉਹਨਾਂ ਦੇ ਖਿਲਾਫ ਖੜਾ ਹੋ ਗਿਆ ਤਾਂ ਸਾਡੇ ਸਮਾਜ ਲਈ ਕਿਉਂ ਨਾ ਖੜਾ ਹੋਏਗਾ? ਇਸ ਕਰਕੇ ਜੇ ਆਪਾਂ ਬਣਾਉਣਾ ਤੇ ਕੱਟੀਆਂ ਦਾੜ੍ਹੀਆਂ ਵਾਲੇ ਨਹੀਂ, ਅਸੀਂ ਕੋਈ ਗੁਰਸਿੱਖ ਲੱਭੀਏ ਤੇ ਉਹਨੂੰ ਸੀਐਮ ਬਣਾਈਏ, ਕੋਈ ਅੰਮ੍ਰਿਤਧਾਰੀ ਗੁਰੂ ਦਾ ਸਿੱਖ ਸੀਐਮ ਬਣਾਈਏ, ਤੇ ਜਦੋਂ ਵੱਡੀਆਂ ਪਦਵੀਆਂ ਤੇ ਅੰਮ੍ਰਿਤਧਾਰੀ ਸੋਚ ਬੈਠੇਗੀ ਨਾ, ਹਨਾ, ਤਾਂ ਫਿਰ ਨਿਰਪੱਖਤਾ ਦੇ ਨਾਲ ਹਰੇਕ ਫੈਸਲਾ ਕਰੇਗੀ ਤੇ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਮੇਰੇ ਵੀਰ।
ਖਾਲਸਾ ਜੀ, ਜਿਹੜਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜੇਕਰ ਉਸ ਕਾਰਵਾਈ ਦੇ ਨਾਲ ਤੁਹਾਡੀ ਸੰਤੁਸ਼ਟੀ ਨਹੀਂ ਹੁੰਦੀ ਤਾਂ ਅਗਲਾ ਕਦਮ ਕੀ ਹੋਵੇਗਾ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਕਾਰਵਾਈ ਤੇ ਜਿਹੜੀ ਆ ਨਾ, ਅਸੀਂ ਕਾਨੂੰਨ ਹੱਥ ਵਿੱਚ ਬਿਲਕੁਲ ਨਹੀਂ ਲੈਣਾ ਚਾਹੁੰਦੇ।
ਪਰ ਜਿਸ ਤਰੀਕੇ ਨਾਲ ਉਹਨਾਂ ਨੇ ਕਰਤੂਤਾਂ ਕੀਤੀਆਂ ਵਾ, ਫਿਰ ਅਸੀਂ ਦੇਰ ਵੀ ਨਹੀਂ ਕਰਾਂਗੇ, ਹਨਾ, ਕਿਉਂਕਿ ਫਿਰ ਮਤਲਬ ਐਕਸ਼ਨ ਦਾ ਰਿਐਕਸ਼ਨ ਤੇ ਹੁੰਦਾ ਹੁੰਦਾ। ਪ੍ਰਸ਼ਾਸਨ ਨੇ ਸਾਨੂੰ ਨਿਵਾਸਨ ਲਵਾਇਆ ਕਿ ਪਰਚਾ ਕੱਟ ਦਿੱਤਾ। ਹਾਲਾਂਕਿ ਅਸੀਂ ਤੋਂ ਸੈਟੀਸਫਾਈਡ ਨਹੀਂ ਹੈਗੇ ਜਦ ਤੱਕ ਉਹਨਾਂ ਅਰੈਸਟਾਂ ਨਹੀਂ ਹੁੰਦੀਆਂ ਵਿਦ ਸਰਪੰਚ। ਇਹ ਮਤ ਸੋਚਣ ਵੀ ਕਿਤੇ ਸਰਪੰਚ ਨੂੰ ਵਿੱਚੋਂ ਬਾਹਰ ਕੱਢ ਦੇਣਗੇ। ਜਦ ਤੱਕ ਸਰਪੰਚ ਦੀ ਅਰੈਸਟ ਨਹੀਂ ਹੁੰਦੀ ਨਾ ਮਿੱਤਰ ਪਿਆਰਿਆ, ਇਹ ਟਕੂਏ ਤੇ ਟਕੂਏ, ਟਕੂਏ ਤੇ ਟਕੂਆ ਖੜਕਦਾ ਰਹੂਗਾ। ਗੱਲ ਮੇਰੀ ਯਾਦ ਰੱਖ ਲਓ। ਇਹ ਮਤ ਸੋਚਣ ਤੁਸੀਂ ਯਾਰ, ਜੇ ਸਰਪੰਚ ਵਰਗੇ, ਪਹਿਲੀ ਮੈਂ ਇੱਕ ਗੱਲ ਹੋਰ ਕਹਿਣਾ, ਮੈਂ ਆਪਣੇ ਸਮਾਜ ਦੇ ਭੈਣ ਭਰਾਵਾਂ ਨੂੰ ਕਹਿਣਾ, ਪਰਚਾ ਦਰਜ ਕਰਾ ਕੇ ਤੇ ਇਹਦੀ ਡੀਸੀ ਨੂੰ ਕਹਿ ਕੇ ਨਾ, ਤੁਸੀਂ ਡੀਸੀ ਸਾਹਿਬ ਅੰਮ੍ਰਿਤਸਰ ਨੂੰ ਕਹਿ ਕੇ ਤੇ ਇਹਦੀ ਜਿਹੜੀ ਸਰਪੰਚੀ ਉਹਦੀ ਮਾਨਤਾ ਰੱਦ ਕਰਾਓ। ਇਹੋ ਜਿਹੇ ਬੰਦੇ ਨਹੀਂ ਚਾਹੀਦੇ, ਇਹੋ ਜਿਹੇ ਬੰਦੇ ਨਹੀਂ ਪਿੰਡ ਦਾ ਭਲਾ ਕਰ ਸਕਦੇ। ਇਹਨਾਂ ਨੂੰ ਇਹੋ ਜਿਹੇ ਜਿਹੜੇ ਪਿੰਡ ਦੇ ਸਰਪੰਚ ਕਰਦੇ ਨਾ, ਉਹਨਾਂ ਨੂੰ ਮਾਨਤਾ ਰੱਦ ਕਰਾਓ। ਡੀਸੀ ਸਾਹਿਬ ਕੋਲ ਜਾ ਕੇ ਤੇ ਉਹਨਾਂ ਨੂੰ ਇਕੱਠੇ ਹੋ ਕੇ ਜਾ ਕੇ ਮਿਲਾਂਗੇ, ਮੈਂ ਵੀ ਤੁਹਾਡੇ ਨਾਲ ਚੱਲਾਂਗਾ। ਔਰ ਇਹੋ ਜਿਹੇ ਸਰਪੰਚ ਨੂੰ ਜਿਹੜਾ ਬਿਲਕੁਲ ਰਾਹ ਦਾ ਵਿਖਾਓ, ਇਹ ਆਪੇ ਜੇ ਦਿਹਾੜੀ ਦੂੜੀਆਂ ਕਰਦਾ ਫਿਰੂਗਾ, ਫਿਰ ਪਤਾ ਲੱਗੂਗਾ ਵੀ ਵਾਕਈ। ਤੇ ਉਹ ਫਿਰ
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ।
ਫਿਰ ਪੰਜਾਬ ਦੇ ਵਿੱਚ ਇੱਕ ਮਿਸਾਲ ਪੈਦਾ ਹੋ ਜਾਏਗੀ, ਲੋਕਾਂ ਦੇ ਡਰ ਤੇ ਪੈਦਾ ਹੋਏਗਾ ਜੀ, ਡਰ ਤੇ ਖਾਲਸਾ ਜੀ ਪੈਦਾ ਹੋ ਜਾਏਗਾ ਨਾ। ਇਸ ਕਰਕੇ ਆਪਾਂ ਜਦ ਤੱਕ ਇਹ ਸਰਪੰਚ ਦੀ ਨੱਕ 'ਚ ਨਕੇਲ ਨਹੀਂ ਪੈਂਦੀ, ਭਾਵੇਂ ਇਹਦੇ ਮਗਰ ਭਗਵੰਤ ਮਾਨ ਖਲੋਤਾ ਤੇ ਖਲੋਤਾ ਰਹੇ, ਕੋਈ ਗੱਲ ਨਹੀਂ, ਕਿੰਨਾ ਚਿਰ ਖਲੋ ਜਾਏਗਾ। ਇਹ ਖਾਲਸੇ ਪਿੱਛੇ ਤੇ ਮੈਂ ਕਹਿੰਦਾ ਕਾਬਲ ਕੰਧਾਰ ਤੋਂ ਜਿਹੜੇ ਆਏ ਉਹ ਭੱਜ ਗਏ ਆ ਤੇ ਇਹ ਕੁਝ ਵੀ ਨਹੀਂ ਇਹਦੇ, ਹਨਾ, ਅਬਦਾਲੀ ਵਰਗੇ ਭੱਜ ਗਏ ਇੱਥੇ। ਇਸ ਕਰਕੇ ਖਾਲਸੇ ਦੇ ਅੱਗੇ ਕੋਈ ਨਹੀਂ ਖੜ ਸਕਦਾ। ਜੇਕਰ ਵਾਕਈ ਭਗਵੰਤ ਮਾਨ ਜੀ ਤੁਸੀਂ ਸੂਝ-ਬੂਝਤਾ ਦੇ ਨਾਲ ਚੁਣਿਆ ਤੇ ਇਹੋ ਜਿਹੇ ਬੰਦੇ ਸਾਨੂੰ ਨਹੀਂ ਚਾਹੀਦੇ। ਕੋਈ ਸੂਝ-ਬੂਝ ਵਾਲਾ ਤਿਆਰ ਖੜਾ ਕਰ ਦਿਓ ਪਿੰਡ ਵਿੱਚ, ਹੋਰ ਹੋਰ ਭੈਣ ਭਰਾ ਹੋਣਗੇ ਲਿਆਕਤ ਵਾਲੇ। ਸਾਨੂੰ ਕੋਈ ਇਹ ਨਹੀਂ ਕਹਿੰਦੇ ਵੀ ਸਾਡੇ ਚੋਂ ਸਾਡੇ ਚੁਣਨਾ, ਜਿਹਨੂੰ ਕੋਈ ਬੋਲਣ ਦੀ ਅਕਲ ਹੋਵੇ, ਜਿਹਨੂੰ ਕਮ ਸੇ ਕਮ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਪਤਾ ਹੋਵੇ, ਉਹਨਾਂ ਨੂੰ ਤੁਸੀਂ ਸਰਪੰਚ ਪਿੰਡ ਦਾ ਬਣਾ ਦਿਓ। ਇਹੋ ਜਿਹੇ ਬੰਦੇ ਨੂੰ ਬਿਲਕੁਲ ਨਹੀਂ, ਇੱਕ ਮਿੰਟ ਨਹੀਂ ਰਹਿਣਾ ਚਾਹੀਦਾ ਮੇਰੇ ਵੀਰ।
ਸੋ ਹੁਣੇ ਹੁਣੇ ਜਿਹੜਾ ਸਾਨੂੰ ਭਾਈ ਦਵਿੰਦਰ ਸਿੰਘ ਖਾਲਸਾ ਜੀ ਨੇ ਦੱਸਿਆ ਹੈ ਕਿ ਉਹਨਾਂ ਦੀ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਸਰਦਾਰ ਜਸਵੀਰ ਸਿੰਘ ਗੜੀ ਜੀ, ਉਹਨਾਂ ਨਾਲ ਗੱਲਬਾਤ ਹੋਈ ਹੈ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੇ ਕੌਮ ਨੂੰ ਕੀ ਜਿਹੜਾ ਸੰਦੇਸ਼ ਦਿੱਤਾ ਹੈ। ਹਾਂਜੀ ਖਾਲਸਾ ਜੀ।
ਸਭ ਤੋਂ ਪਹਿਲਾਂ ਤੇ ਮੁਬਾਰਕਾਂ ਬਹੁਤ ਬਹੁਤ ਯਾਰ, ਮੈਂ ਮਨ ਖੁਸ਼ ਹੋ ਗਿਆ, ਗਦਗਦ ਹੋ ਗਿਆ ਕਿ ਸਾਡੀ ਮਿਹਨਤ ਜਿਹੜੀ ਹੈ ਨਾ, ਕਿਤੇ ਨਾ ਕਿਤੇ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ। ਅਸੀਂ ਗੜੀ ਸਾਹਿਬ ਨੂੰ ਫੋਨ ਨਹੀਂ ਲਾਇਆ, ਗੜੀ ਸਾਹਿਬ ਦਾ ਫੋਨ ਆਇਆ ਹੈ ਔਰ ਉਹਨਾਂ ਨੇ, ਮੈਂ ਡੀਐਸਪੀ ਸਾਹਿਬ ਨਾਲ ਗੱਲ ਕਰਾਈ ਔਰ ਉਹਨਾਂ ਨੇ ਡੀਐਸਪੀ ਸਾਹਿਬ ਨੂੰ ਵੀ ਆਪਣੇ ਲਹਿਜੇ ਦੇ ਨਾਲ ਸਮਝਾ ਦਿੱਤਾ ਹੈ ਔਰ ਮੈਨੂੰ ਸੁਣਾ ਦਿੱਤਾ। ਔਰ ਮੈਂ ਉਹਨਾਂ ਦਾ ਸੁਨੇਹਾ ਜਿਹੜਾ ਵਾ, ਦਵਿੰਦਰ ਸਿੰਘ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਵਾਲਾ, ਮੈਂ ਜਸਬੀਰ ਸਿੰਘ ਗੜੀ ਜੀ ਦਾ ਤੁਹਾਨੂੰ ਕੌਮ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਗੜੀ ਸਾਹਿਬ ਨੇ ਗੜਕ ਕੇ ਕਿਹਾ ਕਿ ਆਉਣ ਵਾਲੇ 72 ਘੰਟਿਆਂ ਦੇ ਵਿੱਚ ਵਿੱਚ ਜੇਕਰ ਸਰਪੰਚ ਤੋਂ ਲੈ ਕੇ ਬਾਕੀ ਦੋਸ਼ੀ ਇਹਨਾਂ ਨੇ ਗ੍ਰਿਫਤਾਰ ਕਰਕੇ ਜੇਲ੍ਹ 'ਚ ਨਾ ਘੱਲੇ, ਤਾਂ 72 ਘੰਟਿਆਂ ਤੋਂ ਬਾਅਦ ਆਉਂਦੇ ਵੀਰਵਾਰ ਨੂੰ ਮੈਂ ਆਪਣੀ ਪੂਰੀ ਪੰਜਾਬ ਦੇ ਵਿੱਚੋਂ ਸਿੱਖ ਸੰਗਤ ਲੈ ਕੇ, ਐਸਸੀ ਸਮਾਜ ਨਾਲ ਲੈ ਕੇ ਪਿੰਡ ਦੇ ਬਾਹਰ ਆਉਂਗਾ ਤਾਂ ਲਲਕਾਰਾਂਗਾ ਉਹਨੂੰ ਕਿ ਆ ਬਾਹਰ, ਤੂੰ ਕਿਹੜਾ ਘੜੰਮ ਚੌਧਰੀ ਆ।
ਸੋ ਬਹੁਤ ਸਾਡੇ ਵਾਸਤੇ ਖੁਸ਼ਖਬਰੀ ਹੈ ਕਿ ਸਾਨੂੰ ਪਹਿਲਾ ਚੇਅਰਮੈਨ ਮਿਲਿਆ ਐਸਸੀ ਕਮਿਸ਼ਨ ਦਾ, ਜਿਹੜਾ ਇਸ ਵੇਲੇ ਵਾਕਿਆ ਮੈਂ ਉਦੋਂ ਗੱਲ ਕਹੀ ਸੀ ਸਕੱਤਰ ਤੇ ਖੜ ਕੇ ਕਿ ਜਸਬੀਰ ਸਿੰਘ ਗੜ੍ਹੀ ਰੱਖਦਾ ਏ ਤੜੀ ਤੇ ਵੈਰੀਆਂ ਦੀ ਭੰਨਦਾ ਏ ਤੜੀ। ਤੇ ਬੰਦੇ ਦੇ ਪੁੱਤ ਬਣ ਜਾਣ ਉਹ ਜਿਹੜੇ ਪੁਲਿਸ ਨਾਲ ਤੇ ਇਕੱਠਿਆਂ ਦੇ ਨਾਲ ਮਿਲ ਕੇ ਬਣੇ ਨੇ ਚੌਲ ਤੇ ਕੜ੍ਹੀ, ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਰਾੜ ਕੇ ਉਹਨਾਂ ਦੀ ਵੀ ਤੜੀ ਭੰਨੂਗਾ ਜਸਬੀਰ ਸਿੰਘ ਗੜ੍ਹੀ। ਸੋ ਐਸਸੀ ਸਮਾਜ ਤੁਹਾਡਾ ਰਿਣੀ ਰਹੇਗਾ ਜੀ, ਜੇ ਤੁਸੀਂ ਇਸੇ ਤਰ੍ਹਾਂ ਸਮਾਜ ਦੇ ਹਿੱਤ ਦੇ ਵਿੱਚ ਫੈਸਲੇ ਕਰੋਗੇ, ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰੋਗੇ, ਜਾਤ ਪਾਤ ਦਾ ਸਾਡਾ ਜਿਹੜਾ ਰੌਲਾ ਵਾ ਮੁੱਕ ਜਾਏ ਤੇ ਤੁਹਾਡੇ ਵਰਗੇ ਸੂਝਵਾਨ ਲੀਡਰ ਆਉਣ ਤੇ ਸਾਡੀ ਕੌਮ ਦਾ ਭਲਾ ਕਰਨੋਂ ਕੋਈ ਵੀ ਨਹੀਂ ਰੋਕ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਸੁਣ ਲੈਣ ਮੇਰੀ ਕੌਮ ਦੇ ਆਗੂ, ਚਾਹੇ ਉਹ Majhabi Sikh ਸਮਾਜ ਚੋਂ ਹੋਣ, ਚਾਹੇ ਉਹ ਵਾਲਮੀਕ ਸਮਾਜ ਚੋਂ ਹੋਣ, ਜੇਕਰ ਇਸ ਮਸਲੇ ਦੇ ਉੱਪਰ ਕਿਸੇ ਨੇ ਵੀ ਕੋਈ ਖੀਦਾ ਪਰੋਸਤੀ ਕਰਨ ਦੀ ਕੋਸ਼ਿਸ਼ ਕੀਤੀ ਨਾ, ਤਾਂ ਉਹਦੇ ਪਰਦੇ ਫਿਰ ਦਵਿੰਦਰ ਸਿੰਘ ਜ਼ਾਹਰ ਕਰੂਗਾ, ਗੱਲ ਮੇਰੀ ਯਾਦ ਰੱਖ ਲਿਓ। ਇਸ ਕਰਕੇ ਨਾ ਹੁਣ ਵਿਕਣਾ, ਨਾ ਝੁਕਣਾ, ਨਾ ਮਾਫੀ, ਸਿਰਫ ਠੋਕਾ ਠਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹ ਜਿਹੜਾ ਬੀਤੇ ਦਿਨੀਂ ਮਸਲਾ ਹੋਇਆ ਹੈ, ਉਹਦੇ ਸੰਬੰਧੀ ਅੱਜ ਸਾਰੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਔਰ ਤੁਸੀਂ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋ, ਤੁਹਾਡਾ ਕੀ ਕਹਿਣਾ ਹੈ?
ਇਹ ਬੜੀ ਮੰਦਭਾਗੀ ਘਟਨਾ ਹੋਈ ਆ। ਇਹੋ ਜਿਹੀਆਂ ਜਿਹੜੀਆਂ ਮੈਂ ਸਮਝਦਾ ਵਾਂ ਕਿ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ। ਇਸ ਸੰਬੰਧ ਚ ਲਖਵਿੰਦਰ ਸਿੰਘ ਹੋਣਾਂ ਨੇ ਜੋ ਸਾਨੂੰ ਸਟੇਟਮੈਂਟ ਦਿੱਤੀ ਆ, ਉਹਦੇ ਮੁਤਾਬਕ ਜਿਹੜਾ ਵਾ ਉਹ ਕੱਲ੍ਹ ਹੀ ਸਾਡੇ ਵੱਲੋਂ FIR ਜਿਹੜੀ ਆ ਉਹ ਦਰਜ ਕੀਤੀ ਗਈ ਆ ਤੇ ਜਿਹੜੇ ਦੋਸ਼ੀ ਨੇ ਉਹਦੇ ਵਿੱਚ ਸਾਡੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਰੇਡ ਕਰ ਰਹੀਆਂ ਨੇ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਨੂੰਨ ਮੁਤਾਬਕ ਜਿਹੜੀ ਆ ਉਹ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸਰ, ਇਹਦੇ ਵਿੱਚ ਇਹ ਵੀ ਵੇਖਣ ਵਿੱਚ ਆਇਆ ਹੈ ਕਿ ਇੱਕ ਜਿਹੜਾ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਹੈ, ਉਹ ਵੀ ਇਸ ਘਟਨਾ ਦੇ ਵਿੱਚ ਜਿਹੜਾ ਇਨਵੋਲਵ ਹੈ। ਤੁਸੀਂ ਸਰਪੰਚ ਦੇ ਸੰਬੰਧੀ ਉਹਦੇ ਨਾਲ ਸੰਪਰਕ ਕਰਨ ਦੀ ਜਾਂ ਇਸ ਸੰਬੰਧੀ ਤੁਹਾਨੂੰ ਜਾਣਕਾਰੀ ਹੈ ਸਰ?
ਨਹੀਂ, ਵੇਖੋ, ਇਹ ਜੋ ਆਪਣੇ ਗੱਲ ਚੱਲੀ ਆ, ਜੋ ਦਰਖਾਸਤ ਵਿੱਚ ਉਹਨਾਂ ਨੇ ਲਿਖਾਇਆ, ਉਹ ਹੂਬਹੂ ਸਾਡੇ ਵੱਲੋਂ ਕਾਰਵਾਈ ਹੋਈ ਆ। ਬਾਕੀ ਜੋ ਵੀ ਜੇ ਮੰਨ ਲਓ ਕਿ ਇਹਦੇ ਵਿੱਚ ਕਿਸੇ ਹੋਰ ਬੰਦੇ ਦਾ ਵੀ ਕੋਈ ਰੋਲ ਜਾਂ ਕੋਈ ਚੀਜ਼ ਸਾਹਮਣੇ ਆਉਂਦੀ ਆ ਤੇ ਉਹ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਪੂਰੇ ਪੰਜਾਬ ਦੇ ਵਿੱਚ ਇਹ ਖਬਰ ਫੈਲਣ ਦੇ ਨਾਲ ਰੋਸ ਪੈਦਾ ਹੋਇਆ ਹੈ ਤੇ ਤੁਸੀਂ ਸਾਰੇ ਐਸਸੀ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੇਖੋ, ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਮੁਤਾਬਕ ਕਾਨੂੰਨ ਦੇ ਭਾਵੇਂ ਕੋਈ ਜਿਹੜਾ ਮਰਜ਼ੀ ਹੋਵੇ, ਜਿਹੜਾ ਉਹ ਕਾਨੂੰਨ ਨੂੰ ਹੱਥ ਵਿੱਚ ਲਊਗਾ, ਉਹਦੇ ਖਿਲਾਫ ਜਿਹੜੀ ਆ ਉਹ ਠੋਸ ਕਾਰਵਾਈ ਕੀਤੀ ਜਾਵੇਗੀ। ਤੇ ਮੈਂ ਆਪਣੇ ਸਮਾਜ ਨੂੰ ਇਹੀ ਯਕੀਨ ਦਿਵਾਉਣਾ ਚਾਹੁੰਦਾ ਵੀ ਕਾਨੂੰਨ ਜਿਹੜਾ ਵਾ ਉਹ ਹਮੇਸ਼ਾ ਹੀ ਤੁਹਾਡੇ ਨਾਲ ਆ। ਇਹਦੇ ਵਿੱਚ ਕੋਈ ਵੀ ਬੰਦਾ ਹੋਵੇ, ਇਹਦੇ ਖਿਲਾਫ ਠੋਸ ਕਾਰਵਾਈ ਕੀਤੀ ਜਾਵੇ।
ਧੰਨਵਾਦ।